ਨਿਊ ਟਰਾਲਾ ਬਾਈ ਤਾਰਾ ਸਿੰਘ ਬਿਲਗਾ। ਹਾਂ ਜੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ,
ਆ ਬਾਈ, ਆਪਾਂ ਨੇ ਲੈਣਾ ਤਾਰਾ ਸਿੰਘ ਬਿਲਗਾ ਅਠਾਰਾਂ ਫੁੱਟ।
ਅਠਾਰਾਂ ਫੁੱਟਾ ਲੈਣਾ?
ਜੇ ਹੋਇਆ ਤਾਂ ਕਿਸੇ ਵੀਰ ਕੋਲ ਦੱਸਿਓ, ਤਾਰਾ ਸਿੰਘ ਬਿਲਗੇ ਦਾ ਹੀ ਲੈਣਾ।
ਅਠਾਰਾਂ ਫੁੱਟਾ?
ਅਠਾਰਾਂ, ਸਾਢੇ ਅਠਾਰਾਂ
ਅੱਛਾ, ਵੀਹ ਵੀਹ ਜ਼ਿਆਦਾ।
ਲੈਣਾ। ਹੈਂ? ਵੀਹ ਨਹੀਂ, ਸਾਢੇ ਅਠਾਰਾਂ ਲਾਸਟ।
ਅਠਾਰਾਂ, ਸਾਢੇ ਅਠਾਰਾਂ ਫੁੱਟਾ ਲੈਣਾ ਬਾਈ। ਇਹ ਸਾਡੇ ਲਾਗਲੇ ਪਿੰਡ ਬਣ ਕੇ ਆਇਆ ਹੈ, ਅਸੀਂ ਦੇਖਣ ਆਏ ਆ। ਟਾਇਰ ਟੂਰ ਜੱਗੇ ਆਰ ਆਰ ਕਾਰ ਪਲੱਸ?
ਟਾਇਰ ਐਮ ਆਰ ਐਫ ਦੇ ਆ।
ਪਲੱਸ ਆਰ ਆਪਾਂ ਨੂੰ ਆਰ ਆਰ ਪਲੱਸ ਚਾਹੀਦਾ।
ਹੂੰ ਹੂੰ
ਤਾਰਾ ਸਿੰਘ ਬਿਲਗਾ ਬਾਈ, ਇਹ ਦੋ ਹਜ਼ਾਰ ਚੌਵੀ ਮਾਡਲ ਹੈ।
ਹੂੰ
ਸਾਨੂੰ ਭਾਈ ਚੱਲਦਾ।
ਰੰਗ ਸਾਈਕਲ ਤੇ ਕਿੱਥੇ ਤਾਰ? ਬਹੁਤ ਰੰਗ ਤਾਰ ਸਾਈਕਲ ਨੇ ਆਪਾਂ ਸਾਫ।
ਆਮ ਪਾਉਂਦੇ, ਉਹ ਤਾਂ ਗਾਡਰੇ ਪਾਉਂਦੇ ਆ, ਇਹੀ ਪਾਉਂਦੇ ਟੱਚ ਦੂਰ।
ਲਓ ਜੀ ਬਾਈ, ਭੂਰੀ ਬਾਈ ਕਹਿੰਦੇ ਨਵੇਂ ਟਰੈਕਟਰ ਦਾ ਉਦਘਾਟਨ ਕਰਨ ਲੱਗਿਆ। ਟਰਾਲੀ ਬੈਗ ਤੂੰ ਹੀ ਲਾਉਂਗਾ? ਪੂਰਾ ਮੋਟਰਸਾਈਕਲ ਚੱਕਣਾ ਪੈਣਾ ਏ, ਮੋਟਰਸਾਈਕਲ ਚੱਕਣਾ ਪੈਣਾ। ਅੱਛਾ, ਨਵੇਂ ਟਰੈਕਟਰ ਦਾ ਬਾਈ ਉਦਘਾਟਨ ਕਰਤਾ। ਪਿੱਛੇ ਜਾਣ ਦੇ, ਚੱਲ ਚੱਲ। ਹਾਂ, ਇੱਧਰ ਚੱਲ ਚੱਲ ਚੱਲ। ਲਓ ਜੀ ਬਾਈ, ਸ਼ਟਰ ਵਾਲੇ ਵੀਰ ਪਾਏ ਐ, ਜੱਗੇ ਨੇ ਗੇਟ ਬਣਾਉਣੇ ਦਿੱਤੇ ਵੇ ਤੇ ਆਹ ਨੰਬਰ ਆ ਬਾਈ ਦਾ ਬਾਈ। ਤੇ ਦੇਖੋ, ਕਰੋ ਚੈੱਕ ਬਾਈ ਸਮਾਨ। ਜੱਗੇ ਦਾ ਮੁੰਡਾ ਵੀ ਪਹੁੰਚਿਆ ਵਾ ਅੱਜ ਬਾਈ। ਇੱਧਰ ਗੇਟ ਧਰੇ ਵੇ ਬਾਈ ਨੇ ਨਵੇਂ। ਲਓ ਜੀ ਬਾਈ, ਰੇਹ ਵਾਲਾ ਕੰਮ ਚੱਲਦਾ ਅੱਠੋ ਅੱਠ। ਅੱਧਾ ਖੇਤ ਪੈ ਗਿਆ, ਅੱਧਾ ਰਹਿ ਗਿਆ। ਬੰਦੇ ਬਾਈ ਆਪਣੇ ਪੂਰੇ ਕਾਇਮ ਹਨ, ਛੇ ਬੰਦੇ ਲੱਗੇ ਹੋਏ ਆ।
ਰੋਕ ਲਾ ਬਾਈ ਓਏ, ਉਹ ਸੌਖਾ ਹੀ ਭਰੀ ਜਾਂਦਾ, ਸੌਖਾ ਹੀ ਭਰੀ ਜਾਂਦਾ, ਕਜੋਰ ਲੱਗਦਾ। ਹਾਂ ਠੀਕ ਹੈ। ਵੈਸੇ ਬਾਈ ਟੋਕਰੀਆਂ ਲਿਆ ਕੇ ਦੇ ਦਿੱਤੀਆਂ ਨੇ, ਟੋਕਰੀਆਂ ਕੇ ਕੰਮ ਵਧੀਆ ਹੋਈ ਜਾਂਦਾ। ਹਾਂ ਬਾਈ ਚੱਲੂ ਸ਼ਾਮ ਤੱਕ ਸੱਤ ਵਜੇ ਤੱਕ। ਬਸ ਠੀਕ ਹੈ।
ਆਏ ਠੋਕ ਠੋਕ ਦਾ ਪਰ ਦੂਗਾ।
ਐ ਠੋਕ ਠੋਕ ਕੇ ਲਿਆਓ। ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਬਾਈ ਸਵੇਰ ਦਾ ਕੰਮ, ਘੰਟਾ ਚੱਲਦਾ।
ਘੰਟਾ ਕੁ ਤਾਂ ਲੱਗ ਜਾਂਦਾ ਭਰਨੇ ਨੂੰ।
ਆ ਦੇਖ ਲੈ, ਵਾਟਰ ਕੂਲਰ, ਦੋ ਲੱਸੀ ਦੇ ਪੀ ਲਏ, ਲੱਸੀ ਦੁਕਾਨ ਤੇ ਲੱਤੀ।
ਹਾਂ ਲੱਸੀ ਕਿੱਥੇ ਮਿਲ ਗਈ? ਅੱਛਾ
ਉਹਦੇ ਬਾਅਦ ਪਾਣੀ ਠੰਡਾ ਨਾਲ ਦੀ ਨਾਲ। ਹੁਣ ਫੇਰ ਭਰ ਲੈ ਜਾਣਾ।
ਬਸ
ਇੱਥੇ ਹੀ ਰੱਖਿਆ ਵਾ, ਲੋਟ ਆਇਆ ਵਾ ਵਾਟਰ ਕੂਲਰ ਐਨ।
ਕਿਉਂਕਿ ਬਾਈ ਤੁਹਾਨੂੰ ਪਤਾ ਇਹ ਪਾਣੀ ਕੇ ਲਈ ਕੰਮ ਚੱਲਦਾ, ਇਹ ਔਖਾ ਸਿਸਟਮ।
ਹੂੰ ਨਾਲ ਦੀ ਨਾਲ ਗਲਾਸ ਸਲੂਟ
ਤੀਆ ਗੱਲ ਤੀਆ ਕਿ ਚੌਥਾ?
ਹੈ।
ਤੀਆ ਟਰਾਲਾ ਚੌਥਾ ਬਾਈ।
ਚੌਥਾ
ਇਹ ਬੜਾ ਖੇਤ ਹੈਗਾ ਆਪਣਾ ਸੱਤ ਵਿੱਘੇ ਦਾ, ਚਾਰ ਸੱਤ ਟਰਾਲੇ ਪੈ ਜਾਣੇ ਨਾ, ਤਿੰਨ ਹੋਰ ਪੈ ਜੂਗੇ।
ਸੱਤ ਪੈ ਗਿਆ, ਸੱਤ ਪਾਉਣੇ ਆ ਹੌਲੀ ਹੌਲੀ। ਪਹਿਲੇ ਲੋਚੇ ਪੈ ਰਿਹਾ।
ਪਹਿਲੇ ਚ ਪੈ ਰਿਹਾ। ਚਾਹ ਆ ਗਈ ਬਾਬੇ, ਤੁਹਾਡੀ ਮੋਟਰ 'ਤੇ ਪਈ ਹੈ। ਬਾਬ ਨੇ ਚਾਹ ਪੀ ਕੇ ਜਾਇਆ।
ਹਰੇਕ ਟਰਾਲੇ ਬਗੈਰ ਕੰਮ ਬਾਅਦ ਕੰਮ ਹੁੰਦਾ। ਸਵੇਰੇ ਲੈ ਕੇ ਪਹਿਲਾਂ, ਉਹ ਤੋਂ ਬਾਅਦ ਤੇ ਰੋਟੀ ਲਿਆਇਆ, ਚਾਹ ਲਿਆਇਆ, ਦੂਏ ਤੋਂ ਬਾਅਦ ਰੋਟੀ ਲਿਆਇਆ, ਤੀਏ ਤੋਂ ਬਾਅਦ ਦੁਪਹਿਰ ਦੀ ਰੋਟੀ ਆ ਗਈ, ਆ ਚੌਥਾ ਆ ਚਾਹ ਆ ਗਈ।
ਹਾਂ ਹੂੰ ਹੂੰ ਹਾਂ
ਇਹੀ ਕੰਮਾਂ ਨੇ ਮਾਰ ਲਏ।
ਚੱਲ ਠੀਕ ਆ। ਦੂਰ ਤਾਂ ਗੇੜਾ ਹੁੰਦਾ ਨਾ, ਉਹ ਚੱਕਰ ਮਾਰਦਾ। ਨਵੇਂ ਟਾਇਰਾਂ ਦੀ ਵੀ ਬਾਈ ਇਹ ਕਿਨਾਰੀ ਉਤਰ ਗਈ, ਇਹ ਵੀ ਚੱਲਦੇ ਹੋ ਗਏ ਇੱਕ ਵਾਰ। ਦੇਖੋ ਆ ਰਾਫਟ ਜੀ ਹੋ ਗਏ ਖਾਲੀ। ਠੀਕ ਚੱਕ ਲਓ ਫੱਟੇ। ਉਹ ਡਾਲਾ ਸੌਖਾ ਹੀ ਲੱਗ ਜਾਂਦਾ ਬਾਈ, ਸੌਖਾ। ਚੱਲ ਚੱਲ ਮੇਰੇ ਭਾਈ, ਚੱਲ ਬਾਈ ਡਰਾਈਵਰ ਸਿਆ। ਟਾਕੀ ਰਹਿੰਦੀ ਹਲੇ ਖਾਲੀ ਹੁਣ ਨੂੰ ਬਾਈ। ਕਈ ਸਾਲ ਹੋ ਗਏ ਤੇ ਖੇਤ ਮਾ ਰੇਹ ਨਹੀਂ ਤਾਂ ਪਿਆ, ਤਾਂ ਕਰਕੇ ਫਿਰ ਆਹ ਸਾਲ ਰੇਹ ਪਾਏ ਆ ਬਾਈ। ਰੇਹ ਵੀ ਫਿਰ ਮੁੱਲ ਦਾ ਹੀ ਲਿਆ ਆਪਾਂ ਨੇ। ਤੇ ਬਾਕੀ ਬੰਦੇ ਆਪਣੀ ਮੋਟਰ ਪੱਤੇ ਪਾਉਣੇ ਵਾਲੇ, ਇਹ ਵੀ ਵਿਹਲੇ ਹੋ ਗਏ ਤੇ ਕਣਕ ਵੱਢ ਕੇ।
ਇੱਧਰ ਤੇ ਵੀ ਦਿਖਾਉਂਦੇ
ਉਹ ਕਣਕ ਕੁਣਕ ਤਾਂ ਨਹੀਂ ਵੱਢਣੀ ਹਲੇ,
ਲਾ। ਕਣਕ ਦੀ ਤਾਂ ਤੂੜੀ ਵੀ ਨਹੀਂ ਰਹੀ ਇਹਨਾਂ ਨੇ ਨੀ ਵੱਢੀ।
ਤੂੜੀ ਵੀ ਜਾ ਕੇ ਅੰਦਰ ਵਾਲੀ।
ਚਲੋ ਉਹ ਚਾਈਨੀ ਨਿਕਾਲ ਲਓ ਚਾਹ, ਮੈਂ ਸਾਰਾ ਚਾਈਨੀ
ਛੋਟੂ ਦੇ ਲਾ, ਤੁਸੀਂ ਮੋਟਰ ਪਾਏ ਠੰਡਾ ਕਰਤਾ। ਆ ਗਈ ਹਵਾ, ਹਵਾ ਆ ਗਈ। ਚਾਹ ਪੀਓ ਹੁਣ ਆਪਣੀ। ਲੈ ਬਾਈ
कैनी में लिया दो और
ਪਾਣੀ ਪਾਣੀ ਘਟੂਗਾ
ਉਹ ਲਿਆਉਂਦੇ ਆ।
और नहीं किया
ਨਹੀਂ ਯਾਰ, ਪੰਜ ਲੀਟਰ ਵਾਲਾ ਡੋਲੂ ਹੈ ਇਹ,
दो बंदा तक दूंगा
ਕਿੱਥੋਂ ਵਾਲਾ ਹੈ? ਜੋਰ ਲਾਗੇ ਕੋਈ ਨਹੀਂ ਭਰ ਲਿਆਉਂਦਾ ਡੇਅਰੀ ਜਿੱਤੇ।
ਇੰਨੀ ਚਾਹ ਕਿੱਥੇ ਪੀ ਆਉਣੀ? ਬੱਲੇ ਬੱਲੇ ਬੱਲੇ।
ਹਾਂ
बोले
ਹਾਂ, ਸਵੇਰ ਦੀ ਇੰਨੀ ਆਉਂਦੀ, ਅੱਧਾ ਡੋਲੂ ਮੁੜ ਕੇ ਜਾਂਦਾ ਇਹ ਲੈ।
ਯਾਰ, ਚਾਹ ਘੱਟ ਘੱਟ ਪੀਂਦੇ ਤੁਸੀਂ,
ਸਵੇਰੇ ਵੀ ਅੱਧਾ ਡੋਲੂ ਡੋਲਿਆ, ਦੁਪਹਿਰੇ ਵੀ ਡੋਲਿਆ ਅੱਧਾ ਡੋਲੂ।
लस्सी पीता लस्सी
ਚੂਹ ਜ਼ਿਆਦਾ ਪੀਂਦੇ, ਚਾਹ ਘੱਟ ਪੀਂਦੇ ਤੁਸੀਂ ਐ।
ਹਾਂ, ਸ਼ਾਮ ਨੂੰ ਚੱਲਣਾ।
ਹਾਂ ਸ਼ਾਮ ਨੂੰ।
ਢਾਈ ਕਿਲੋ ਸਮਾਨ ਲਿਆਂਦਾ ਇਹਨਾਂ ਨੇ, ਨਾਲ ਸਟਿੰਗਾਂ ਦੀਆਂ ਬੋਤਲਾਂ।
ਵਾਹ ਜੀ ਵਾਹ, ਬਸ ਠੀਕ ਹੈ। ਲੁੱਕਾ ਠਾ ਲੂਗੇ। ਲੱਸੀ ਮਿਲ ਗਈ ਤੀ? ਹੈਂ, ਲੱਸੀ ਵੀ ਪੀ ਲਈ ਹੈ, ਹਟਦੇ ਨਹੀਂ ਹੈਗੇ। ਚਾਹ ਪੀ ਲਓ। ਹਾਂ
लिया दो बंदा पियना बाकी है।
ਪਾਣੀ ਲਿਆ ਦਿੰਦਾ। ਹਾਂ ਬਾਈ,
ਮੈਂ ਇਹਨਾਂ ਨੇ ਤਾਂ ਸ਼ਾਮ ਨੂੰ ਸਟਿੰਗ ਦੀ ਬੋਤਲ ਲੈਣੀ ਇੱਕ ਇੱਕ।
ਹਾਂ ਠੀਕ ਹੈ। ਕਿੰਨਾ ਪਾਣੀ ਘਟ ਗਿਆ?
एक डोलू
ਕਿੰਨੇ ਬੰਦਿਆਂ ਨੇ ਪੀਤਾ ਇੱਕ ਡੋਲੂ ਇਹ?
तो दो बंदे नु पी गया,
ਵਾਹ ਤੁਹਾਡੇ ਬਾਈ ਤਾਂ ਬੌਖ ਚਾਈ ਕਰਦੇ ਪਾਣੀ ਦੀ।
दो डोली और लाना पड़ेगा।
ਨਹੀਂ ਯਾਰ ਐ ਨਾ ਕਰੋ, ਇੱਕ ਡੋਲੀ ਕੇ ਸਰੂਗਾ ਦੀ।
ਉਹ ਇੱਕ ਹੋਰ ਤਜਰਬਾ ਦੇਖੋ ਲੰਬੜ, ਗੁੜ ਦੀ ਚਾਹ ਇਹ ਫਿਰ ਵੀ ਤੁਸੀਂ ਡੋਲ ਦਿੰਦੇ ਆ।
ਹਾਂ
सभी किला कना कर दिया।
ਉਹ ਚੱਲੀਏ ਬਾਈ, ਇੱਕ ਸੌਣਾ ਹੈ।
इंडिया में मेरा दुआ भैया।
ਹਾਂ, ਤੇ ਚਾਹ ਦੇ ਦੋ।
ਸੌਣਾ ਬਾਈ, ਸੌਂਗੇ
ਇਹ ਸੌਣ ਨੂੰ ਕਹਿੰਦੇ ਸਤਿ ਸ੍ਰੀ ਅਕਾਲ ਜੀ। ਇਹ ਕਹਿੰਦਾ ਅਸੀਂ ਸਾਰੀ ਦਿਹਾੜੀ ਸੌਂ ਕੇ ਛੱਬੀ ਕਿੱਲੇ ਕਣਕ ਦੇ ਵੱਢਤੇ।
ਬਾਈ? ਕੋਠੇ ਪਤੇ ਫਰਕ ਲੱਗਦਾ ਖੇਤ ਦਾ,
ਹਾਂ ਹਾਂ, ਕੋਠੇ ਪੱਤੇ ਯਾਰ ਦਿਖਦੀ ਹੈ ਟੁਕੜੀ, ਕਿੰਨੇ ਕੁ ਚ ਪੈ ਗਿਆ ਰੇ, ਕਿੰਨੇ ਕੁ ਚ ਰਹਿ।
ਰੰਗ ਜਿਹਾ ਦਿਖਦਾ ਹੈ ਡੱਬਾ ਆ।
ਹਾਂ ਹਾਂ, ਡਰੋਨ ਮੈਨੂੰ ਉਡਾਉਣਾ ਨਹੀਂ ਆਉਂਦਾ, ਨਹੀਂ ਮੈਂ ਉਡਾ ਕੇ ਸ਼ਾਟ ਬਣਾ ਲੈਣਾ ਤੇ ਤੁਹਾਡਾ।
ਨਾ ਠੀਕ ਹੈ, ਠੀਕ ਨਾ ਦਿਖਦਾ ਬਾਈ ਐ ਡਰੋਨ ਇੱਧਰ ਦੇ।
ਜੇ ਉੱਪਰਲੀ ਛੱਤ ਪਾਸੇ ਵਾਲੇ ਚੌਰੇ ਬਦਲਦਾ ਫਿਰ ਤਾਂ ਡਰੋਨ ਨਾਲ ਵੀ ਕੰਮ ਹੋ ਜਾਣਾ, ਵੀਡੀਓ ਬਣਾਉਣੀ ਜੇ ਉੱਪਰ ਸਭ।
ਸ਼ਿਫਟ ਚੇਂਜ ਹੋ ਗਈ ਬਾਈ ਹੁਣ, ਸ਼ਿਫਟ ਚੇਂਜ ਹੋ ਗਈ।
ਹਾਂ, ਸ਼ਿਫਟ ਚੇਂਜ ਹੋ ਗਈ, ਹੁਣ ਸਰਬਜੀਤ ਨੂੰ ਛੁੱਟੀ ਹੋ ਗਈ, ਹੁਣ ਅਮਨੇ ਦੀ ਡਿਊਟੀ ਸ਼ੁਰੂ ਆ।
ਹਾਂ, ਮੈਂ ਸਵੇਰ ਤੋਂ ਹੀ ਟਰੈਕਟਰ ਪਰ ਆ।
ਹਾਂ ਆ ਅਮਨੇ ਦਾ ਅਮਨੇ ਦਾ ਆਇਆ ਵੀ ਅਮਨੇ ਕੋਲ ਜੇ ਟਰੈਕਟਰ ਫਸ ਗਿਆ, ਉਹਨੇ ਫੋਨ ਕਰੀ ਜਾਣਾ, ਮਾਤੜ ਤੋਂ ਮਾਤੜ ਨੇ ਕੋਈ ਹੀਲਾ ਵੀ ਕਰ ਦੇਣਾ, ਇਹਨੇ ਫੋਨੇ ਕਰਨ ਵਾਲਾ ਤਾਂ ਵੀ ਮੇਰੇ ਕੋਲ ਟਰੈਕਟਰ ਫਸ।
ਨਾ ਨਾ ਠੀਕ ਹੈ ਬਾਈ, ਦੂਰ ਜ਼ਿਆਦਾ ਪੈਂਦੀ ਹੈ, ਚਾਰ ਗੇੜੇ ਆ ਕੇ। ਹਾਂ ਨਾ ਨਾ ਮੈਂ ਤਾਂ ਬਾਈ ਫਿਰ ਬੜੇ ਗੇਰ ਮੈਂ ਲਿਆਉਂਗਾ ਥੱਲੇ ਤੇ ਕੱਢ ਕੇ।
ਇਹ ਇਹ ਹੈਗਾ ਟੌਰੀ ਡਰਾਈਵਰ ਆਪਣਾ, ਸਰਬਜੀਤ ਨੇ ਲਿਬੜ ਵੀ ਲੈਣਾ ਵੀ ਟੋਆ ਇੱਥੇ ਤੇ ਕਈ ਚ ਆ, ਉੱਥੇ ਕਰ ਲਿਆ ਇੱਥੇ ਤੇ। ਇਹ ਹੈਗਾ ਟੌਰੀ ਡਰਾਈਵਰ।
ਦਾ ਬਾਈ ਮੈਂ ਦੇਖਿਆ ਰਸਤਾ ਠੀਕ ਹੈ ਸਵੇਰੇ। ਹਾਂ ਰਸਤਾ ਤਾਂ ਐਨ ਪਕਾਤਾ ਸੀ, ਜਿਹੜਾ ਮਾੜੀ ਮੋਟੀ ਹੈ ਤੀ ਲੋਡ ਕਰਤਾ।
ਰਸਤਾ ਤਾਂ ਠੀਕ ਹੈ, ਉਹਦੇ ਖੇਤਾਂ 'ਚ ਵੀ ਪਕਾਤਾ ਤੁਸੀਂ ਤਾਂ ਵੀ ਦੇਖੀ ਕਿਹੜੇ ਹਿਸਾਬ ਨਾਲ ਪੱਟ ਉੜਿਆ।
ਚੱਲੀਏ ਬਾਈ, ਹਥਿਆਰ ਪੂਰੇ ਕਹੀ ਨਾ ਖੋ ਦਿਓ।
ਮਸਾਲਾ ਲੱਗੇ ਇਹਨਾਂ ਨੂੰ ਚਾਹ ਨਾਲ ਨਸ਼ਾ ਨਹੀਂ ਚੜਦਾ ਜਿੰਨਾ ਮਸਾਲੇ ਨਾਲ ਚੜਦਾ, ਮਸਾਲਾ ਲੱਗੇ ਵਰਗੜਾ।
ਉਹ ਇੱਕ ਕਹੀ ਰੱਖ ਦੋ ਰੇ ਆਪਣੀ ਅੰਦਰ, ਮੈਂ ਰੱਖ
ਮਸਾਲਾ ਵੀ ਦੁਕਾਨ ਤੇ ਆ ਲਿਆ, ਕਸਲਾ ਆ, ਪਤਾ ਨਹੀਂ ਕਿਆ ਲਿਆ। ਇਹਨਾਂ ਨੂੰ ਪਤਾ ਆਪਣੇ ਆਪਣੇ ਅਸਲੇ ਦਾ,
ਕੰਪਨੀ ਦੇ ਕੰਪਨੀ ਦੇ ਹਿਸਾਬ ਨਾਲ ਚੱਲਦੇ ਆ।
ਰੱਖ ਲਾ।
ਆਪਣੇ ਆਪਣੇ ਬਾਈ ਮਾਲ ਦਾ ਪਤਾ ਇਹਨਾਂ ਨੂੰ ਕਿਹੜਾ ਸਟਾਕ ਕਿਆ ਕਰਨਾ।
ਉਹ ਸੀਟ ਦੀ ਜੇਬ 'ਚ ਜਿਹੜੇ ਗਲਾਸ ਪਏ ਆ ਬਾਈ ਦੇ ਆ ਉਹ ਦੋਏ।
ਆ ਕੈਂਪਰ ਪੱਕਾ ਹੀ ਨਾਲ। ਬਸ ਠੀਕ ਆ।
ਪਾਣੀ ਉੱਥੇ ਕਿੱਥੇ ਮੰਗਦਾ ਫਿਰੂਗਾ ਉਹਨੇ।
ਉੱਥੇ ਜਿਹਨੂੰ ਜਿਹਨੂੰ ਭੁੱਖ ਲੱਗੀ ਹੋਣਾ ਜਦੇ ਗਲਾਸ ਹਲਕ ਚ ਮਾਰਿਆ, ਜੇ ਇਹ ਜਾ ਘਮੇਰ ਖਾ ਕੇ ਗਿਰ ਲੱਗਿਆ ਜਦੇ ਪਾਣੀ ਪਿਲਾ
ਬਸ ਠੀਕ ਹੈ। ਇਹ ਤਾਂ ਬਾਈ ਡੋਲੂ ਅੱਧਾ ਪਾਣੀ ਦਾ ਪੀ ਗਿਆ, ਕਹਿੰਦਾ ਦੋ ਲੀਟਰ ਤਾਂ ਮੇਰਾ ਹੀ ਆ।
ਹਾਂ,
ਮੈਂ ਕਿਹਾ ਚੱਲ ਠੀਕ ਹੈ ਬਾਈ, ਤੂੰ ਪੀ ਲੈ।
ਬਾਲਟੀ ਬੰਨ ਲਓ ਇੱਕ ਨਾਲ।
ਚੱਲੀਏ, ਆ ਜਾਓ ਬੈਠੋ ਫਿਰ।
ਛੇ ਕੱਸੀ ਦਾ ਛੇ ਕੱਸੀ ਆ ਵਿੱਚ ਮੈਨੂੰ
चलो बाटा छोड़ो।
ਲੋ ਜੀ ਬਾਈ, ਉਰੇ ਢੇਰ ਤਾਂ ਅੱਧਾ ਢੇਰ ਖਾ ਗਏ। ਬਾਬੇ ਟੋਆ ਵੀ ਹੈਗਾ ਕਿ ਉੱਪਰ ਉੱਪਰੇ ਆ? ਓ ਬਾਈ ਟੋਆ ਹੈ? ਅੱਛਾ ਹੈਗਾ ਟੋਆ ਹੈ। ਚਾਰ ਟਰਾਲੇ ਖਾ ਗਿਆ ਬਾਈ ਉਰੇ ਤੇ। ਬਾਕੀ ਦੇਖਦੇ ਕਿੰਨੇ ਕੁ ਹੁੰਦੇ, ਪਾ ਆਪਾਂ ਨੇ ਸਾਰੇ ਹੀ ਲੈਣਾ। ਬਾਕੀ ਬਾਈ ਆ ਸੁਰਤਾਪੁਰ ਪਿੰਡ 'ਚ ਫਾਰਮ ਆ ਬਾਈ ਦਾ ਜੀ ਤੇ ਰੇ ਆਪਾਂ ਨੇ ਰੇ ਇੱਕ ਨੰਬਰ ਆ ਬਾਈ, ਕਾਗਜ਼ ਕੂਗਜ਼ ਨਹੀਂ ਹੈਗਾ ਵਿੱਚ, ਐਨ ਸਾਫ ਰੇ ਹੈ। ਲਓ ਜੀ ਬਾਈ, ਪੰਮੂ ਵੀ ਟਿਊਸ਼ਨ ਤੇ ਬਾਹਰ ਮਾ ਸਿੱਧਾ ਹੀ ਮੇਰੇ ਨਾਲ ਮੋਟਰਸਾਈਕਲ ਪਰ ਖੇਤ। ਮੈਂ ਕਹਿੰਦਾ ਪਾਪਾ ਕੋ ਛੱਡ ਗਿਆ, ਟਰੈਕਟਰ ਪਰ ਬੈਠੇ ਆ ਕੇ ਦੇਖੋ, ਇਹ ਵੀ ਸ਼ੌਕੀਨ ਹੈ ਬਾਈ। ਦੋ ਟਰਾਲਿਆਂ ਦੀ ਕਸਰ ਹੈਗੀ ਬਾਈ, ਬਾਕੀ ਖੇਤ ਹੋ ਚੱਲਿਆ ਪੂਰਾ। ਡੇਢ ਦੋ ਘੰਟੇ ਲੱਗ ਜਾਂਦੇ ਬਾਈ ਇੱਕ ਟਰਾਲਾ ਭਰ ਕੇ ਲਿਆਉਣ ਨੂੰ, ਵਿੱਚੇ ਖਾਲੀ ਕਰਨੇ ਨੂੰ। ਉਹ ਜਾਣਾ ਕਰ ਨੂੰ ਹਾਂ, ਚਾਟੀ ਲੈਣ ਆਇਆ ਸਪੈਸ਼ਲ,
ਪਾਣੀ ਫੜ ਰਿਹਾ।
ਜਾਣਾ ਨਹੀਂ। ਸਕੂਲ ਤੇ ਬਾਈ ਛੁੱਟੀਆਂ ਹੋਈਆਂ ਪਈਆਂ, ਮੈਂ ਟਿਊਸ਼ਨ ਪੜ੍ਹਿਆ ਦੋ ਘੰਟੇ ਲਾਏ ਆ। ਕਹਿੰਦਾ ਖੇਤ ਨੂੰ ਜਾਣਾ, ਮੈਂ ਕਿਹਾ ਚੱਲ ਭਾਈ ਕੋਈ ਚੱਕਰ ਨਹੀਂ, ਘੁਮਾ ਲਿਆਉਂਦਾ ਏ। ਜਿੰਨਾ ਟਾਈਮ ਖਾਲੀ ਹੋਣਾ ਉਹ ਤੇ ਬਾਰਵਾਂ ਫਿਰ ਇਹਨੂੰ ਲੈ ਜਾਊਂਗਾ। ਬਾਕੀ ਮੌਸਮ ਬਹੁਤ ਵਧੀਆ ਰਿਹਾ ਬਾਈ ਅੱਜ, ਰੇਹ ਵਾਲਾ ਹੀ ਟਾਈਮ, ਠੰਡੀ ਠੰਡੀ ਜਿਹੀ ਹਵਾ ਚੱਲਦੀ ਹੈ। ਹੈ ਹਿੰਮਤ ਵਾਲਾ ਹੀ ਕੰਮ ਆ ਬਾਈ ਜਿਹੜਾ ਰੇਹ ਤਾਰਨਾ ਏ, ਬਹੁਤ ਜ਼ੋਰ ਮਾਰਨਾ ਪੈਂਦਾ ਏ। ਪਿੱਛੇ ਪਿੱਛੇ ਤੇ ਇੱਕ ਵਾਰ ਉਤਰ ਜਾਂਦਾ ਯਾਰ, ਫਿਰ ਗੱਭੇ ਜੇ ਰਹਿ ਜਾਂਦਾ, ਫਿਰ ਕਰਨਾ ਪੈਂਦਾ ਸਾਈਡ ਪਰ ਤੇ, ਟਾਕੀ ਲਾਗ ਨੂੰ ਕਰਨਾ ਪੈਂਦਾ ਜਾਂ ਪਿੱਛੇ ਨੂੰ ਕਰਨਾ ਪੈਂਦਾ। ਹਾਂ ਬਾਬੇ ਨੇ ਕਹੀ ਚੱਕੀ ਵੀ ਆ ਬੜੇ ਵਾਲੀ ਦੇਖੋ। ਬਾਕੀ ਬਾਈ ਬੰਦੇ ਪੂਰੇ ਹਿੰਮਤੀ ਆ। ਲਓ ਜੀ ਬਾਈ, ਪੰਮੂ ਸਿੰਘ ਡਰਾਈਵਰ ਬਣ ਗਏ ਸਾਡਾ।
ਉਹ ਤੇਰੇ ਡਰਾਈਵਰ ਬਣ ਗਿਆ। ਪੰਮੂ ਆਉਂਦਾ ਏ, ਚਲਾਉਣਾ ਆਉਂਦਾ ਏ। ਆ ਦਬਦਾ ਕਿਤੇ, ਕਹਿੰਦਾ ਚਲਾਉਣਾ ਆਉਂਦਾ ਏ। ਨਿਆਣੇ ਨੂੰ ਬਾਈ ਚਾਅ ਹੁੰਦਾ ਹੀ ਐ। ਦੋ ਗੇਅਰ ਪਾਏ ਵੇ ਬਾਈ। ਹਾਂ ਬਾਈ, ਟਰੈਕਟਰ ਚਲਾਏ, ਨਜ਼ਾਰਾ ਆਇਆ?
ਹਾਂਜੀ। ਹਾਂਜੀ।
ਕਿੰਨਾ ਕੁ ਨਜ਼ਾਰਾ ਆਇਆ?
ਬਹੁਤ।
ਲਿਬੜਨਾ ਵੀ ਐ। ਆ ਕੱਛਾ ਕਿੱਥੇ ਲਿਬੜ ਗਿਆ?
ਹਾਂ।
ਕਮੇਟੀ ਲੱਗ ਗਈ ਬਾਈ। ਮੁੰਡੇ ਨੇ ਟਰੈਕਟਰ ਬਹੁਤ ਚਲਾਇਆ ਤੇ ਮੁੰਡੇ ਦਾ ਡੈਡੀ ਚਲੇ ਗਿਆ ਹੁਣ ਰੇਹ ਭਰਨ। ਹੁਣ ਆਪਾਂ ਨੇ ਕਿੱਥੇ ਜਾਣਾ?
ਹਮ, ਬਹੁਤ।
ਮੋਟਰ ਪਰ ਮੋਟਰ ਪਰ ਜਾਣਾ। ਚੱਲ ਗੇੜਾ ਦੇ ਦੇਗਾ ਭੱਜ ਕੇ। ਦੇਖਾ ਜਾਨ ਹੈਗੀ ਆ। ਦਬਦਾ ਕਿਤੇ, ਹਾਂ ਦਬਦਾ ਕਿਤੇ। ਕਿੰਨੀ ਕੁ ਜਾਨ ਹੈ?
ਬਹੁਤ।
ਸੈਂਡਲ ਪਾਈ ਫਿਰਦਾ ਮੁੰਡਾ। ਫੇਰ ਚਲਾਉਣਾ ਟਰੈਕਟਰ।
ਹਾਂ, ਅੱਗੇ।
ਪਾਪਾ ਦੀ ਵੇਟ ਕਰਦਾ ਆਪਣੇ ਦੀ, ਕਹਿੰਦਾ ਪਾਪਾ ਦੇ ਆਏ ਤੇ ਫੇਰ ਚਲਾਉਣਾ ਟਰੈਕਟਰ। ਬਾਕੀ ਰੇਹ ਦੇਖੋ ਬਾਈ ਤੁਸੀਂ, ਰੇ ਰੇ ਕਰਤਾ ਹੈ ਨਾ। ਆ ਪਾਵਰ ਬੈਂਕ ਹੈ ਬਾਈ, ਫੋਨ ਡਾਊਨ ਹੋ ਗਏ ਤੇ ਵੀ ਨਾਲੇ ਅੱਜ ਚੱਲੀਏ।
ਹਾਂਜੀ।
ਚਲੋ ਜੀ ਫਿਰ। ਹਾਂਜੀ ਹਾਂਜੀ ਕਰਦਾ ਮੁੰਡਾ। ਹੁਣ ਮੋਟਰਸਾਈਕਲ ਵੱਲ ਲੈ ਕੇ ਚੱਲਦੇ ਮੋਟਰ ਵੱਲ ਨੂੰ ਜੀ। ਗਿਰ ਜੂਗਾ।